ਵੇਖਾਂ ਕਿ ਸੱਚੀ ਮੁੱਚੀ ਕੁਛ ਨਹੀਂ ਆਇਆ। ਦੂਰ ਦੂਰ ਤੱਕ ਕੁਛ ਨਹੀਂ ਲੱਭਣ ਡਿਆ। ਮੈਨੂੰ ਤੇ ਲੱਗਦਾ ਵਾ ਹੱਥ ਲਮਕਾ ਕੇ ਹੀ ਆ ਗਏ ਆ, ਪਰ ਇਦਾਂ ਹੋਣੀ ਨਹੀਂ ਚਾਹੀਦੀ। ਹਾਏ ਹਾਏ, ਵੇਖਾਂ ਜਾ ਕੇ ਮੋਟਰਸਾਈਕਲ ਕਿਹੜਾ ਵਾ।
ਮੰਮੀ, ਤੁਸੀਂ ਐਵੇਂ ਲੈ ਕੇ ਆਏ ਹੋ, ਇੰਨੀ ਖੇਚਲ ਕਰਨ ਦੀ ਕੀ ਲੋੜ ਹੈਗੀ ਸੀ? ਉੱਥੇ ਕਿਹੜਾ ਹੋਰ ਕੋਈ ਕਮਾਉਣ ਵਾਲਾ ਹੈਗਾ ਵਾ? ਤੁਹਾਡੇ ਤਾਂ ਅੱਗੇ ਬੜਾ ਹੱਥ ਤੰਗ ਆ।
ਚੱਲ ਕੋਈ ਨਹੀਂ ਪੁੱਤ, ਜਿਹੜਾ ਸਾਡਾ ਫਰਜ਼ ਬਣਦਾ ਨਾ, ਉਹ ਤਾਂ ਸਾਨੂੰ ਕਰਨਾ ਹੀ ਪੈਣਾ ਵਾ। ਤੇ ਹਾਂ ਛੱਡ ਕੇ ਤੇ ਆ ਨਾਲੇ ਆਪਣੀ ਸੱਸ ਨੂੰ ਲੈ ਆਵੀਂ।
ਕੋਈ ਨਹੀਂ ਮੰਮੀ, ਮੈਂ ਬੁਲਾ ਲਿਆਉਂਦੀ।
ਸਮਾਨ ਵਾਲੀ ਗੱਡੀ।
ਨਹੀਂ ਭੈਣ ਜੀ, ਮੈਂ ਤਾਂ ਉਦਾਂ ਹੀ ਕਿਹਾ ਸੀਗਾ। ਨਵ ਪੋਤਾ ਫੜ ਆ, ਸੁੱਟ ਪੇਟੀ ਵਿੱਚ ਸਾਰੇ। ਬਥੇਰੇ ਲਾਗੀ ਲੁਗੀ ਮੰਗਣ ਡਏ ਆ।
ਕੀ ਗੱਲ ਹੋਈ ਭੈਣ ਜੀ, ਕੱਪੜੇ ਪਸੰਦ ਨਹੀਂ ਆਏ ਤੁਹਾਨੂੰ?
ਉਹ ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂਗੀ। ਪਤਾ ਕੀ ਗੱਲ ਆ, ਹੁਣ ਵਾਧੂ ਕੱਪੜੇ ਸਵਾਏ ਆਪਾਂ ਹੈਂ, ਤੇ ਨਾਲੇ ਕੱਪੜੇ ਜਾਂ ਤੇ ਪੇਟੀ 'ਚ ਰੱਖੀਦੇ ਆ ਤੇ ਜਾਂ ਰੱਖੀਦੇ ਅਲਮਾਰੀਆਂ ਦੇ ਵਿੱਚ।
ਮੰਮੀ, ਡੇ ਕਰਨ ਕੰਮ?
ਆਹੋ ਪੁੱਤ, ਲੱਗੀ ਸੀਗੀ।
ਕਰ ਲਓ ਕਰ ਲਓ ਸਫਾਈਆਂ ਸਫੂਈਆਂ ਵੀ, ਕੱਲ ਨੂੰ ਪ੍ਰਾਹੁਣੇ ਆਉਣੇ ਆ।
ਪ੍ਰਾਹੁਣੇ ਆਉਣੇ ਕੱਲ?
ਆਹੋ।
ਕਿਹਨੇ ਦੱਸਿਆ?
ਨਵਦੀਪ ਕਹਿਣ ਡਈ ਏ ਵੀ ਮੰਮੀ ਡੈਡੀ ਆਖਣ ਡਏ ਵੀ ਕੱਲ ਨੂੰ ਹੀ ਲੈਣ ਆਉਣਾ ਮੈਂ।
ਆ ਵੇਖ ਲਾ ਨਵਦੀਪ ਦੇ ਕੰਮ। ਅਸਲ 'ਚ ਉਹਦੀ ਮਾਂ ਤਾਂ ਸਿਆਣੀ ਆ ਨਾ, ਉਹ ਤੇ ਕਮ ਸੇ ਕਮ ਮੇਰੇ ਨਾਲ ਗੱਲ ਕਰ ਸਕਦੀ ਸੀ ਨਾ, ਹੈ? ਉਹਦਾ ਫਰਜ਼ ਨਹੀਂ ਬਣਦਾ ਮੈਨੂੰ ਦੱਸਦੀ? ਮੈਂ ਸਿਆਣੀ ਬਿਆਣੀ ਆ, ਨਵਦੀਪ ਨੂੰ ਵੀ ਦੱਸਣ ਪਈ ਸੀਗੀ।
ਮੰਮੀ, ਫਿਰ ਕੀ, ਤੁਹਾਨੂੰ ਦੱਸਤਾ ਉਹਨੂੰ ਦੱਸਤਾ, ਇੱਕੋ ਗੱਲ ਹੈ।
ਵੇ ਤੇਰੇ ਵਾਸਤੇ ਇੱਕੋ ਗੱਲ ਵਾ, ਫਿਰ ਵੀ ਮਾਣ ਹੁੰਦਾ ਵੱਡਿਆਂ ਦਾ, ਠੀਕ ਵਾ ਨਾ? ਉਹ ਰੱਖਣਾ ਨਹੀਂ ਆਉਂਦਾ ਮੈਨੂੰ ਲੱਗਦਾ ਇਹਨਾਂ ਨੂੰ ਵੀ।
ਉਹ ਮੰਮੀ, ਨਹੀਂ ਇਹੋ ਜਿਹੀ ਕੋਈ ਵੀ ਗੱਲ, ਅੱਗੋਂ ਆਪੋ ਆਪਣੀ ਸੋਚ ਹੁੰਦੀ ਏ।
ਚੱਲ ਇਹ ਛੱਡ।
ਉਹਨਾਂ ਨੂੰ ਜਿੱਦਾਂ ਵਧੀਆ ਲੱਗਾ ਉਹਨਾਂ ਕਰਤਾ।
ਚੱਲ ਕੋਈ ਨਾ। ਵੇ ਜਦੋਂ ਕਰਦੀ ਹੁੰਦੀ ਗੱਲ ਆਪਣੇ ਪੇਕੇ ਤੇ ਗਾੜੀ ਕੋਈ ਗੱਲਬਾਤ ਨਹੀਂ ਕਰਦੇ ਹੁੰਦੇ ਆ?
ਗੱਲਬਾਤ ਮੰਮੀ ਕਿੱਦਾਂ ਮਤਲਬ?
ਉਦਾਂ ਹੀ, ਉਦਾਂ ਜਿੱਦਾਂ ਵਿਹਾਰੀ ਗੱਲਾਂ ਹੁੰਦੀਆਂ ਵਾ ਕਿ।
ਆਹੋ, ਇੱਕ ਦੂਜੇ ਨਾਲ ਕਰਦੇ ਨੇ, ਹੁਣ ਮੈਂ ਇੰਨਾ ਨਹੀਂ ਪੁੱਛਦਾ ਪੁੱਛਦਾ ਉਹਨੂੰ ਵੀ ਕੀ ਗੱਲਬਾਤ ਹੋਈ ਏ।
ਅੱਛਾ, ਤੇ ਕੱਲ ਫਿਰ ਆਉਣ ਵੱਲੋਂ ਕਹਿੰਦੇ ਆ ਤੇ ਪ੍ਰਾਹੁਣੇ ਪੁਰਾਣੇ ਨਾਲ ਆਉਣੇ ਵਾਹਵਾ ਹੀ ਉਹਨਾਂ ਦੇ।
ਇੰਨਾ ਨਹੀਂ ਹੁਣ ਪਤਾ ਮੈਨੂੰ, ਇਹਨੇ ਜਿੰਨੀ ਕੁ ਗੱਲ ਦੱਸੀ ਮੈਂ ਉਹਨਾਂ ਕੁ ਤੁਹਾਨੂੰ ਦੱਸਤਾ ਹੈ।
ਪਤਾ ਕੀ ਗੱਲ ਆ ਪੁੱਤ, ਕੱਚੀਆਂ ਗੱਲਾਂ ਨਹੀਂ ਕਰੀਦੀਆਂ। ਹੁਣ ਵੇਖ, ਸੌ ਤਿਆਰੀ ਕਰਨੀ ਆ, ਹੁਣ ਉਸ ਹਿਸਾਬ ਨਾਲ ਹੀ ਪ੍ਰੋਗਰਾਮ ਕਰਨਾ ਹੋਇਆ ਵੀ ਕਿੱਦਾਂ ਆਉਣਾ ਉਹਨਾਂ ਨੇ, ਕੀ ਹਿਸਾਬ ਕਿਤਾਬ ਨਾਲ ਆਉਣਾ ਵਾ, ਸਾਨੂੰ ਵੀ ਕੁਝ ਪਤਾ ਲੱਗੇ ਤੇ ਫਿਰ ਅਸੀਂ ਵੀ ਅੱਗੋਂ ਉਸ ਹਿਸਾਬ ਨਾਲ ਤਿਆਰੀ ਕਰੀਏ।
ਮੰਮੀ, ਹਜੇ ਬਥੇਰਾ ਦੇਣਾ ਹੈ, ਸ਼ਾਮਾਂ ਤੱਕ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਓ ਵੀ ਕਿੰਨੇ ਕੁ ਜਾਣੇ ਆਉਣਾ ਵਾ। ਜਾਂ ਮੈਂ ਨਵਦੀਪ ਨੂੰ ਆਨਾ, ਆਪੇ ਪੁੱਛ ਲੈਂਦੀ ਹੈ।
ਇਹਨੂੰ ਹੀ ਨਹੀਂ ਪੁੱਛਦੇ ਮੈਨੂੰ ਚੱਜ ਨਾਲ, ਮੈਂ ਤਾਂ ਪੁੱਛਾਂ ਜਦੋਂ ਉਹਦੀ ਮਾਂ ਨੇ ਜ਼ਰੂਰੀ ਨਹੀਂ ਸਮਝਿਆ ਵੀ ਮੈਂ ਭੈਣ ਜੀ ਨਾਲ ਸਲਾਹ ਕਰਾਂ, ਤੇ ਮੈਨੂੰ ਕੀ ਲੋੜ ਉਹਨਾਂ ਨੂੰ ਫੋਨ ਕਰ ਕਰ ਪੁੱਛਣ ਦੀ? ਉਹਨੂੰ ਕਹਿ ਜਾ ਕੇ ਵੀ ਚੰਗੀ ਤਰ੍ਹਾਂ ਪੁੱਛ ਲੈ, ਸਲਾਹ ਕਰ।
ਚਲੋ ਮੈਂ ਕਹਿੰਦਾ।
ਆਹੋ, ਦੱਸਦੀ ਫਿਰ ਮੈਨੂੰ।
ਚੱਲ ਕਮ ਸੇ ਕਮ ਆਉਣ ਦਾ ਪ੍ਰੋਗਰਾਮ ਤੇ ਬਣਾਇਆ। ਮੈਨੂੰ ਤੇ ਲੱਗਦਾ ਵਾ ਵੀ ਵਾਹਵਾ ਤਿਆਰੀ ਬਿਆਰੀ ਨਾਲ ਆਉਣਾ ਵਾ, ਤਾਂ ਹੀ ਤਾਂ ਸੁਨਾਹ ਦੇਣ ਡਏ ਆ ਪਹਿਲਾਂ। ਚੱਲ ਆਉਣ ਆਉਣ ਛੇਤੀ ਛੇਤੀ ਤੇ ਮੇਰਾ ਘਰ ਭਰ ਕੇ ਜਾਣ ਸਾਰਾ, ਤੇ ਮੇਰੀ ਸਾਰੇ ਪਿੰਡ ਵਿੱਚ ਨਾ ਬੱਲੇ ਬੱਲੇ ਹੋ ਜੇ ਇੱਕ ਵਾਰੀ, ਹੋਰ ਨਹੀਂ ਮੈਨੂੰ ਕੁਛ ਚਾਹੀਦਾ। ਚੱਲ ਜਾ ਕੇ ਮੰਮੀ ਨੂੰ ਦੱਸਣੀ ਆ। ਬੈਠੇ ਜੇ?
ਹਾਂ, ਬੈਠੀ ਆ।
ਅੱਛਾ, ਤੇ ਮੈਂ ਨਾ ਇੱਕ ਸਲਾਹ ਕਰਨ ਆਈ ਆ ਤੁਹਾਡੇ ਨਾਲ।
ਦੱਸ।
ਨਵ ਦੇ ਪੇਕਿਆਂ ਤੋਂ ਆਇਆ ਫੋਨ।
ਅੱਛਾ।
ਤੇ ਕਹਿਣ ਡੇ ਸੀ ਵੀ ਆਪਾਂ ਆਉਣਾ ਵਾ।
ਅੱਛਾ।
ਤੇ ਮੈਨੂੰ ਤਾਂ ਬੜਾ ਚਾਅ ਚੜਿਆ ਸੁਣ ਕੇ, ਹੈਂ, ਵੀ ਸ਼ੁਕਰ ਵਾ ਕਿਤੇ ਇਹਨਾਂ ਨੇ ਕਿਹਾ ਵੀ ਅਸੀਂ ਆਉਣਾ ਵਾ।
ਹੁੰਦਾ ਹੀ ਹੈ ਹਾਂ।
ਹੈਂ, ਤੇ ਹੁਣ ਨਾ ਇੱਕ ਗੱਲ ਵਾ, ਮੈਨੂੰ ਹੁਣ ਇਹ ਨਹੀਂ ਕੀ ਸਮਝ ਆਉਣ ਡਈ ਵੀ ਆਪਾਂ ਕਿਹੜਾ ਪ੍ਰੋਗਰਾਮ ਕਰੀਏ, ਤੁਸੀਂ ਦੱਸੋ ਹੁਣ।
ਕਰਨਾ ਕੀ ਹੈ, ਜਦੋਂ ਆਉਣਗੇ ਨਾ, ਵੇਖੀਂ ਹਾਂ ਮਾਹੌਲ ਵੀ ਕਿੱਦਾਂ ਦੇ ਆਉਂਦੇ ਨੇ।
ਅੱਛਾ।
ਤੇ ਚਾਹ ਪਾਣੀ ਪਿਆਈਂ ਵਧੀਆ।
ਅੱਛਾ।
ਤੇ ਮੁੜ ਕੇ ਰੋਟੀ ਬਣਾਈਂ। ਤੇ ਜੇ ਤੇ ਖਰਚਾ ਖੁਰਚਾ ਕਰਕੇ ਆਉਣਗੇ, ਗੱਡੀ ਲੈ ਕੇ ਜਾਂ ਸਮਾਨ ਜ਼ਿਆਦਾ, ਤੇ ਫੇਰ ਛਾਪ ਤੈਨੂੰ ਪਾਉਣੀ ਪੈਣੀ ਹੈ।
ਠੀਕ ਆ। ਹਾਂ। ਅੱਛਾ। ਹਾਏ ਹਾਏ, ਇਹੋ ਸੋਚ ਸੋਚ ਕੇ ਤੇ ਮੈਨੂੰ ਹੋਣ ਡਿਆ ਵਾ ਵੀ ਟਰੱਕ ਦਾਜ ਦਾ ਆ ਜਾਣਾ ਭਰਿਆ, ਤੇ ਮੈਂ ਜਦੋਂ ਤੇਲ ਚੋ ਕੇ ਅੰਦਰ ਲੰਘਾਇਆ ਨਾ, ਤੇ ਮੇਰੀ ਤੇ ਬਹਿ ਜਾ ਬਹਿ ਜਾ ਹੋ ਜਾਣੀ ਚਾਰੇ ਪਾਸੇ।
ਲੈ।
ਹੈਂ? ਆਹੋ, ਤੇ ਜੇ ਆ ਗਈ ਨਾ ਗੱਡੀ, ਤੇ ਫੇਰ ਤੇ ਮੈਂ ਕਹਿੰਦੀ ਵੀ ਖੁਸ਼ੀ ਦਾ ਕੋਈ ਅੰਤ ਨਹੀਂ ਰਹਿਣਾ।
ਹਾਂ।
ਤੇ ਫੇਰ ਮੈਂ ਕੀ ਕਰੂੰਗੀ, ਕੀ ਪਾਉਂਗੀ ਫਿਰ?
ਫਿਰ ਛਾਪ ਪਾ ਦੇਈਂ।
ਅੱਛਾ।
ਤੇ ਪਹਿਲੀ ਵਾਰੀ ਕੁੜਮਾਂ ਨੇ ਆਉਣਾ ਨਾ?
ਆਹ, ਪਹਿਲੀ ਵਾਰੀ ਆਉਣਾ ਵਾ ਕਿ।
ਤੇ ਤੈਨੂੰ ਮੈਂ ਦੱਸਾਂ, ਕੱਪੜੇ ਵੀ ਦੇਣੇ ਪੈਂਦੇ ਨੇ ਪਹਿਲੀ ਵਾਰੀ ਆਉਣ ਤੇ।
ਚੱਲ ਕੋਈ ਗੱਲ ਨਹੀਂ, ਜੇ ਅਗਲੇ ਟਰੱਕ ਦਾਜ ਦਾ ਲੈ ਆਉਣਗੇ ਤੇ ਦੱਸ ਮੈਨੂੰ ਦੋ ਟੱਲੀਆਂ ਦਿੰਦੀ ਨੂੰ ਕੀ ਭਾਰ ਹੋਣ ਡਿਆ ਹੈ?
ਹਾਂ।
ਚੱਲ ਜੇ ਗੱਡੀ ਦੇ ਦੇਣਗੇ ਫਿਰ ਤੇ ਬਹੁਤਾ ਹੀ ਵਧੀਆ, ਤੇ ਜੇ ਬੁਲਟ ਲੈ ਆਉਣਗੇ ਤੇ ਫਿਰ ਤੇ ਕੱਲੇ ਕੱਪੜਿਆਂ ਨਾਲ ਸਾਰਨਾ, ਫੇਰ ਨਹੀਂ ਉਹ ਸੋਨੇ ਦੀ ਚੀਜ਼ ਮੈਂ ਕੋਈ ਪਾਉਣੀ, ਮੈਂ ਦੱਸ ਦਿੰਨੀ ਆ।
ਜੀਵਨ, ਜੇ ਤਾਂ ਆਉਣਗੇ ਬੁਲਟ ਲੈ ਕੇ ਤੇ ਫੇਰ ਤੇ ਭਾਈ ਠੀਕ ਵਾ, ਫੇਰ ਤੇ ਕੱਪੜਿਆਂ ਨਾਲ ਹੀ ਸਾਰ ਸੂਰ ਛੱਡੀਂ, ਮਾੜਾ ਮੋਟਾ ਚੀਜ਼ ਨਾ ਕੋਈ ਪਾਈਂ। ਤੇ ਜੇ ਆਏ ਖਰਚਾ ਕਰਕੇ, ਕਈਆਂ ਦੇ ਰਿਵਾਜ ਹੁੰਦਾ, ਬਹੁਤਾ ਲੋਕਾਂ ਨੂੰ ਸ਼ੋਅ ਨਹੀਂ ਕਰਦੇ ਤੇ ਆਪਣੀ ਧੀ ਨੂੰ ਚੁੱਪ ਕਰਕੇ ਦੇ ਆਉਂਦੇ ਨੇ। ਤੇ ਜੇ ਭਾਈ ਉਹ ਚੰਗੇ ਆਉਣਗੇ ਖਰਚਾ ਕਰਕੇ ਵਧੀਆ, ਫੇਰ ਤੇ ਤੈਨੂੰ ਛਾਪ ਪਾਉਣੀ ਪੈਣੀ।
ਆਹੋ, ਮੈਨੂੰ ਵੀ ਇਦਾਂ ਹੀ ਲੱਗਦਾ ਵਾ। ਪਤਾ ਕੀ ਗੱਲ ਵਾ?
ਅੱਛਾ।
ਕਈ ਬਹੁਤਾ ਨਹੀਂ ਸ਼ੋਅ ਕਰਦੇ, ਤੁਹਾਡੀ ਗੱਲ ਬਿਲਕੁਲ ਸੱਚੀ ਆ।
ਹਾਂ।
ਤੇ ਮੇਰਾ ਘਰ ਦਾਜ ਨਾਲ ਭਰ ਜਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਆਹੋ, ਠੀਕ।
ਠੀਕ ਵਾ ਨਾ? ਵਿਹੜੇ ਵਿੱਚ ਏਡੀ ਗੱਡੀ ਖਲੋਤੀ ਹੋਵੇ, ਲੈ ਵੀ ਮੇਰੀ ਬੱਲੇ ਬੱਲੇ ਹੋ ਜੇ ਚਾਰੇ ਪਾਸੇ, ਤੇ ਮੈਨੂੰ ਹੋਰ ਕੀ ਚਾਹੀਦਾ ਵਾ?
ਜਦੋਂ ਧੀ ਨੂੰ ਦਿੱਤਾ ਸੀ, ਸਾਡੀ ਵੀ ਤੇ ਉੱਥੇ ਹੋਈ ਸੀ ਨਾ।
ਠੀਕ ਆ ਨਾ? ਥੋੜਾ ਦਾਜ ਖੜਿਆ, ਪਰ ਸਾਨੂੰ ਕੁੜਮ ਨਹੀਂ ਚੰਗੇ ਪਏ। ਚੱਲ ਕੋਈ ਨਾ, ਕੀ ਕਰਨਾ। ਤੇ ਮੈਂ ਕੀ ਆਹਨੀ ਆ, ਜੱਸ ਨੂੰ ਸੱਦ ਲਾਂ?
ਕੱਲ੍ਹ ਤੇ ਗਈ ਹੈ ਤੇ ਅੱਜ ਘੱਲ ਦੇਣਗੇ।
ਲੈ, ਘੱਲਣਗੇ ਕਿਉਂ ਨਾ? ਮੈਂ ਉਹਨਾਂ ਦੇ ਰਗਾਂ 'ਚ ਅੰਗੂਠਾ ਨਾ ਦਿੱਤਾ ਤੇ ਮੇਰਾ ਨਾਂ ਵੀ ਜੀਵਨ ਨਹੀਂ। ਇਹਨਾਂ ਦੀ ਕੀ ਜ਼ਰੂਰਤ ਆ ਮੇਰੀ ਧੀ ਨੂੰ ਰੱਖ ਜਾਣ। ਮੈਂ ਹੁਣੇ ਲੱਗੀ ਆ ਫੋਨ ਕਰਨ। ਜੇ ਤੇ ਆਪੇ ਛੱਡ ਜਾਣਗੇ ਤਾਂ ਵੀ ਠੀਕ ਆ, ਜੇ ਨਾ ਛੱਡ ਕੇ ਜਾਣਗੇ ਤੇ ਹੁਣੇ ਘਲਾਉਣੀ ਆ ਮੁੰਡੇ ਨੂੰ, ਲੈ ਕੇ ਆਊ।
ਕੀ ਆ, ਲੜਾਈ ਨਹੀਂ ਪਾਈਦੀ। ਨਵੇਂ ਨਵੇਂ ਸਾਕ ਆਉਣੇ ਆ, ਤੇਰੇ ਰਿਸ਼ਤੇਦਾਰ ਆਉਣੇ ਨੇ ਨਵੇਂ ਨਵੇਂ।
ਤੇ ਲੜਾਈ ਨਹੀਂ ਧੀਏ ਪਾਈ ਦੀ।
ਚਲੋ ਉਹ ਤੇ ਠੀਕ ਵਾ, ਹੁਣ ਮੈਂ ਨਾ ਕੰਮ ਸਾਂਭ ਲਾਂ, ਖਲਾਰਾ ਬੜਾ ਪਿਆ ਵਾ।
ਨਹੀਂ ਭਾਈ, ਕੰਮ ਤੇ ਸਾਂਭ।
ਆਹੋ।
ਉਹਨਾਂ ਦੇ ਆਇਆ ਸਾਹਮਣੇ ਨੇ।
ਤੇ ਹਲਵਾਈ ਵੀ ਕਹਿ ਲੈਂਦੇ ਇੱਕ ਅੱਧਾ, ਮੇਰੇ ਕੋਲ ਇੰਨਾ ਰੋਟੀ ਪਾਣੀ ਪੱਕਣਾ ਵਾ, ਕੀ ਪਤਾ ਕਿੰਨੇ ਕੁ ਜਾਣੇ ਲੈ ਕੇ ਆਉਣੇ ਉਹਨਾਂ ਨੇ।
ਨਹੀਂ, ਹਲਵਾਈ ਆਖ ਤੂੰ।
ਆਹੋ, ਹਲਵਾਈ ਕਹਿ ਦਿੰਦੇ ਆ, ਹਾਂ।
ਤੇ ਰੋਟੀ ਪਾਣੀ ਵਧੀਆ ਬਣਾਈਂ, ਕੋਈ ਆਖੇ ਨਾ ਵੀ ਇਹਨਾਂ ਨੂੰ ਜਾਚ ਨਹੀਂ ਰੋਟੀ ਖਾਣ ਦੀ।
ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ, ਵੇਖੀ ਜਾਇਓ ਤੁਸੀਂ। ਹਾਂ।
ਕਿਹਦਾ ਫੋਨ ਆਉਣ ਡਿਆ? ਮੰਮੀ ਦਾ ਫੋਨ ਆ। ਕਰ ਹੀ ਲੈਨੀ ਗੱਲ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਠੀਕ ਆ। ਆਹੋ, ਠੀਕ ਹੀ ਰਹੇ ਆ ਕਿ ਇਹਨਾਂ ਨੇ ਕੀ ਕਹਿਣਾ ਮੈਨੂੰ। ਉਦਾਂ ਮਾੜਾ ਜਿਹਾ ਕਰਦੇ ਸੀਗੇ ਕਿ ਕਿਉਂ ਏਦਾਂ ਜਾਨੀ ਆ ਤੂੰ, ਲੇਟ ਕਿਉਂ ਆਉਂਦੀ ਆ, ਫਿਰ ਉੱਥੇ ਰਹਿ ਪੈਂਦੀ ਆ। ਬਾਕੀ ਤਾਂ ਨਹੀਂ ਕੋਈ ਗੱਲ। ਅੱਛਾ, ਕੱਲ੍ਹ ਨੂੰ ਆਉਣਾ ਵਾ? ਤੇ ਫਿਰ ਮੰਮੀ ਮੈਂ ਕਿੱਦਾਂ ਆਉਂਗੀ? ਹਜੇ ਕੱਲ੍ਹ ਤਾਂ ਮੈਨੂੰ ਇਹ ਲੈ ਕੇ ਆਏ ਆ ਤੇ ਫਿਰ ਬੁੜ ਬੁੜ ਕਰਨਾ ਇਹਨਾਂ ਨੇ ਜੇ ਮੈਂ ਨਾਂ ਲੈ ਲਿਆ ਕਿ ਹੁਣ ਮੈਂ ਜਾਣਾ ਵਾ ਫਿਰ। ਤੁਹਾਨੂੰ ਪਤਾ ਤਾਂ ਹੈਗਾ ਵਾ ਇਹਨਾਂ ਦਾ, ਕਿੱਦਾਂ ਦੇ ਹੈਗੇ, ਕਿੱਦਾਂ ਦੇ ਨਹੀਂ। ਅੱਗੇ ਇੰਨਾ ਸਿਆਪਾ ਪਾ ਕੇ ਤੇ ਮੈਨੂੰ ਇੱਥੇ ਲੈ ਕੇ ਆਂਦਾ ਵਾ। ਮੈਂ ਤਾਂ ਉਦੋਂ ਹੀ ਕਿਹਾ ਸੀ ਕਿ ਚੱਲ ਦੋ ਦਿਨ ਮੈਨੂੰ ਇੱਥੇ ਰਹਿ ਲੈਣ ਦਿਓ, ਮੇਰੀ ਭਾਬੀ ਦੇ ਪੇਕਿਆਂ ਨੇ ਆਉਣਾ ਵਾ, ਪਰ ਇਹ ਕਿਹੜਾ ਮੰਨਦੇ ਆ ਕਿਸੇ ਦੀ ਗੱਲ ਨੂੰ। ਚਲੋ ਕੋਈ ਨਹੀਂ, ਦੇਖਦੀ ਆ ਹੁਣ ਮੈਂ ਪੁੱਛ ਕੇ ਇੱਕ ਵਾਰੀ ਫਿਰ ਆ। ਕੋਈ ਨਹੀਂ, ਆ ਹੀ ਜਾਊਂਗੀ, ਐਡੀ ਵੀ ਨਹੀਂ ਕੋਈ ਗੱਲ। ਚਲੋ ਠੀਕ ਹੈ ਮੰਮੀ, ਫਿਰ ਬਾਅਦ ਚ ਕਰਦੀ ਆ ਗੱਲ ਮੈਂ।
ਅੱਛਾ, ਮੰਮੀ ਆ। ਕੀ ਕਹਿੰਦੇ?
ਕੁਛ ਨਹੀਂ, ਮੰਮੀ ਕਹਿਣ ਡਏ ਸੀਗੇ ਕਿ ਉਹ ਭਾਬੀ ਦੇ ਪੇਕਿਆਂ ਨੇ ਆਉਣਾ ਕੱਲ੍ਹ ਨੂੰ ਉਹਨਾਂ ਨੂੰ ਲੈਣ, ਤੇ ਫਿਰ ਕਹਿੰਦੇ ਸੀ ਆ ਜਾਓ।
ਲੈ, ਆ ਕੀ ਜਾਓ, ਹੱਲੇ ਤੂੰ ਕੱਲ੍ਹ ਤੇ ਆਈ ਆ।
ਤੇ ਫਿਰ ਮੈਂ ਕਿਹੜਾ ਕੱਲ੍ਹ ਕਿਹਾ ਸੀ ਕਿ ਮੈਨੂੰ ਲੈਣ ਜਾਓ? ਤੁਹਾਨੂੰ ਵੀ ਤਾਂ ਪਤਾ ਹੀ ਸੀ ਉਹਨਾਂ ਨੇ ਆਉਣਾ ਵਾ, ਸਾਰੇ ਰਿਸ਼ਤੇਦਾਰ ਉੱਥੇ ਇਕੱਠੇ ਹੋਣੇ ਆ, ਮੇਰਾ ਵੀ ਹੋਣਾ ਜ਼ਰੂਰੀ ਆ ਉੱਥੇ। ਤੇ ਮੈਂ ਤਾਂ ਫਿਰ ਉੱਥੇ ਹੋਣਾ ਹੀ ਸੀ। ਹੁਣ ਮੈਨੂੰ ਤੁਸੀਂ ਕੱਲ੍ਹ ਲੈ ਆਏ ਤੇ ਹੁਣ ਮੈਨੂੰ ਜਾਣਾ ਹੀ ਪੈਣਾ ਵਾ ਅੱਜ।
ਜੇ ਮੇਰੀ ਗੱਲ ਸੁਣ ਲਾ, ਮੰਮੀ ਠੀਕ ਨਹੀਂ ਹੈਗੀ ਤੇ ਤੂੰ ਇੱਥੇ ਘਰ ਰਹਿ, ਸਮਝ ਆਈ ਮੇਰੀ ਗੱਲ? ਨਾ ਜਾ।
ਪਰ ਮੇਰੀ ਗੱਲ ਸੁਣੋ, ਮਾਂ ਤੁਹਾਡੀ ਤੇ ਬਿਮਾਰ ਹੀ ਰਹਿੰਦੀ ਹੈ ਤੀਜੇ ਕੁ ਦਿਨ, ਮੈਂ ਕੀ ਕਰਾਂ ਇਹਦਾ? ਮੈਂ ਤਾਂ ਜਾਣਾ ਹੀ ਹੈ ਨਾ ਜਿੱਥੇ ਕਿਤੇ ਜਾਣਾ ਵਾ, ਉੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋਣੇ, ਜੇ ਕਿਤੇ ਮੈਂ ਨਾ ਗਈ ਤੇ ਫਿਰ ਕਿੰਨੀਆਂ ਗੱਲਾਂ ਕਰਨੀਆਂ ਅਗਲਿਆਂ ਨੇ।
ਉਹ ਕੋਈ ਗੱਲ ਨਹੀਂ, ਤੇਰੇ ਨਾਲ ਮੇਲਾ ਨਹੀਂ ਪੈਣ ਲੱਗਾ ਉੱਥੇ, ਸਮਝ ਆਈ ਮੇਰੀ ਗੱਲ? ਧਿਆਨ ਨਾਲ ਸੁਣਿਆ ਕਰ ਮੇਰੀ ਗੱਲ, ਇਸੇ ਗੱਲ ਦਾ ਤੇਰਾ ਪੁਆੜਾ ਪੈਂਦਾ ਵਾ, ਤੂੰ ਮੇਰੀ ਗੱਲ ਨਹੀਂ ਮੰਨਦੀ। ਮੰਮੀ ਠੀਕ ਨਹੀਂ ਹੈਗੀ, ਉਹ ਸਾਡੀ ਟੈਨਸ਼ਨ ਲੈ ਕੇ ਬਿਮਾਰ ਹੋਈ ਆ, ਤੇ ਸਮਝ ਲੈ ਮੇਰੀ ਗੱਲ, ਠੀਕ ਆ ਨਾ? ਰਹਿਣ ਦੇ ਜਾਣਾ।
ਕੋਈ ਨਹੀਂ, ਮੈਨੂੰ ਕਿਹੋ ਫਿਰ ਆਪਣੀ ਭੈਣ ਦੇ ਘਰ ਜਾਣ ਤੋਂ, ਮੈਂ ਵੀ ਇਦਾਂ ਹੀ ਕਿਹਾ ਕਰੂੰਗੀ ਕਿ ਨਹੀਂ ਜਾਣਾ ਹੈਗਾ, ਤੇ ਜੇ ਉਹ ਇੱਥੇ ਆਈ ਤੇ ਮੈਂ ਵੀ ਨਹੀਂ ਚੱਜ ਨਾਲ ਬੁਲਾਉਣਾ ਉਹਨੂੰ।
ਯਾਰ, ਮੈਂ ਤੈਨੂੰ ਕਦੀ ਮੱਥੇ ਵੱਟ ਪਾਇਆ ਵਾ ਦੱਸ? ਹੁਣ ਤੇ ਤੂੰ ਆਈ ਆ, ਤੂੰ ਫੇਰ ਜਾਣ ਦਾ ਨਾਂ ਲੈਣ ਡਈ ਆ।
ਕੋਈ ਗੱਲ ਨਹੀਂ, ਮੈਂ ਵੀ ਤੁਹਾਨੂੰ ਜਾ ਕੇ ਦਿਖਾਉਂਗੀ। ਹਰ ਗੱਲ ਤੇ ਟੋਕਦੇ ਰਹਿੰਦੇ।
ਆ ਤੇਰੀ ਚੰਗੀ ਗੱਲ। ਜਾ ਰੋਟੀ ਲਿਆ ਨਾਲੇ, ਭੁੱਖ ਲੱਗੀ ਮੈਨੂੰ।
ਮੰਮੀ ਜੀ।
ਹਾਂਜੀ।
ਕੀ ਹੋਣਾ ਹਾਲ ਤੁਹਾਡਾ?
ਹੁਣ ਠੀਕ ਵਾ, ਅੱਗੇ ਨਾਲੋਂ ਫਰਕ ਵਾ।
ਮੈਂ ਕਹਿੰਦਾ ਸੀ ਕਿ ਦਵਾਈ ਲੈ ਆਉਂਦੇ ਜਾ ਕੇ।
ਨਹੀਂ ਨਹੀਂ, ਦਵਾਈ ਲਿਆਉਨੇ ਆ, ਪਰ ਅਜੇ ਨਹੀਂ ਆ। ਥੋੜੀ ਰੈਸਟ ਕੀਤੀ ਨਾ ਮੈਂ, ਆਪੇ ਹੋਰ ਫਰਕ ਪੈ ਜਾਣਾ ਵਾ। ਅੱਗੇ ਨਾਲੋਂ ਕਾਫੀ ਫਰਕ ਲੱਗਣ ਡਿਆ ਵਾ।
ਦੱਸਾਂ ਕੀ ਗੱਲ ਆ, ਮੌਸਮ ਵੀ ਕਦੀ ਮੀਂਹ ਪੈ ਜਾਂਦਾ ਵਾ ਤੇ ਕਦੀ ਧੁੱਪ ਨਿਕਲ ਆਉਂਦੀ ਹੈ। ਉਹਦੇ ਕਰਕੇ ਤੁਹਾਡਾ ਹੋਇਆ, ਹੋਰ ਨਹੀਂ ਗੱਲ ਕੋਈ ਵੀ।
ਆ ਜਾ ਇੱਥੇ। ਹਾਂ, ਉਹ ਤੇ ਗੱਲ ਹੈ ਹੀ। ਇੱਕ ਤੇ ਮੈਨੂੰ ਟੈਨਸ਼ਨਾਂ ਨੇ ਖਾ ਲਿਆ ਬਸ।
ਹੁਣ ਕਾਹਦੀ ਟੈਨਸ਼ਨ ਲਈ ਜਾਂਦੇ ਜੀ ਤੁਸੀਂ?
ਕਾਹਦੀ ਲੈਣੀ ਆ ਬਸ, ਉਹੀ ਤੈਨੂੰ ਪਤਾ ਹੀ ਆ ਸਾਹਮਣੇ ਜੋ ਕੁਝ ਹੋਇਆ ਕੱਲ, ਹੋਰ ਕਾਹਦੀ ਟੈਨਸ਼ਨ ਲੈਣੀ ਆ ਮੈਂ?
ਉਹ ਤੁਸੀਂ ਇੰਨੀ ਟੈਨਸ਼ਨ ਨਾ ਲਓ, ਇਹ ਤੇ ਤੁਹਾਨੂੰ ਪਤਾ ਵਾ ਖੁਸ਼ ਹੋ ਜਾਂਦੀ ਆ ਤੇ ਬਾਅਦ ਚੋਂ ਲੜਨ ਵੀ ਲੱਗ ਪੈਂਦੀ। ਇਹਦੀ ਤੁਸੀਂ ਟੈਨਸ਼ਨ ਨਾ ਲਓ ਤੁਸੀਂ। ਘਰਾਂ ਦੇ ਵਿੱਚ ਨਾਲੇ ਮੰਮੀ ਤੁਹਾਨੂੰ ਪਤਾ ਹੀ ਆ, ਨਿੱਕੀਆਂ ਮੋਟੀਆਂ ਗੱਲਾਂ ਤੇ ਹੁੰਦੀਆਂ ਰਹਿੰਦੀਆਂ।
ਹਾਂ, ਉਹ ਤੇ ਹੈ ਹੀ ਆ। ਤੁਸੀਂ ਤੇ ਨਿਆਣੇ, ਤੁਹਾਨੂੰ ਨੀ ਇਹਨਾਂ ਚੀਜ਼ਾਂ ਦਾ ਪਤਾ। ਹੁਣ ਘਰ ਤੇ ਸਿਆਣੀ ਬਿਆਣੀ ਤੇ ਮੈਂ ਹੀ ਆ ਨਾ, ਹੁਣ ਅਸਰ ਤੇ ਮੇਰੇ ਤੇ ਹੀ ਪੈਂਦਾ ਜ਼ਿਆਦਾ। ਤੁਸੀਂ ਤੇ ਗੱਲ ਕਰਕੇ ਤੇ ਨਿਕਲ ਜਾਂਦੇ ਜੇ। ਚੱਲ ਕੋਈ ਨਹੀਂ, ਹੋਰ ਸੁਣਾ, ਕਿੱਥੋਂ ਆਇਆ ਵਾ ਤੂੰ?
ਆਇਆ ਕਾਹਦਾ, ਰੋਟੀ ਮੰਗਦਾ ਆਇਆ ਸੀ ਉਹ ਕੋਲ।
ਅੱਛਾ।
ਉਹ ਬੁੜਬੁੜ ਕਰਦੀ ਐ ਨੂੰ ਨਿਕਲ ਗਈ। ਕਹਿੰਦੀ ਕਿ ਮੰਮੀ ਮੇਰੀ ਦਾ ਫੋਨ ਆਇਆ ਤੇ ਜਾਣਾ, ਮੈਂ ਪਿੰਡ ਜਾਣਾ ਵਾ।
ਲੈ ਦੱਸ, ਏਦਾਂ ਚੰਗੇ ਲੱਗੀਦਾ? ਕੱਲ ਅਜੇ ਉਹਨੂੰ ਲੈ ਕੇ ਆਏ ਆ ਤੇ ਹੁਣ ਉਹਨੇ ਫੇਰ ਪਿੰਡ ਜਾਣਾ। ਪਿੰਡ ਕੀ ਆ ਹੁਣ?
ਅਸਲ 'ਚ ਨਾ ਉਹਦੀ ਭਾਬੀ ਨੂੰ ਲੈਣ ਆਉਣਾ ਉਹਦੇ ਪੇਕਿਆਂ ਨੇ।
ਅੱਛਾ।
ਤੇ ਉਹ ਤਾਂ ਕਹਿਣ ਡਈ ਆ ਕਿ ਮੈਂ ਵੀ ਜਾਣਾ ਵਾ।
ਤੇ ਚੱਲ ਭਾਬੀ ਨੂੰ ਪਤਾ ਹੀ ਆ ਵੀ ਕੱਲ ਤੇ ਅਜੇ ਗਈ ਹੈ ਮੇਰੀ ਨਨਾਣ, ਹੈਂ, ਤੇ ਅੱਜ ਉਹਦਾ ਆਉਣਾ ਜ਼ਰੂਰੀ ਨਹੀਂ ਹੈਗਾ। ਉਹਨੂੰ ਕਿਹਾ ਵੀ ਨਹੀਂ, ਏਦਾਂ ਚੰਗੇ ਨਹੀਂ ਲੱਗੀਦਾ, ਠੀਕ ਵਾ ਨਾ? ਲੋਕ ਕੀ ਕਹਿਣਗੇ, ਹੈਂ?
ਲੋਕਾਂ ਨੇ ਕੀ ਕਹਿਣਾ ਮੰਮੀ, ਸਾਡਾ ਹੀ ਨਹੀਂ ਘਰ ਉਹ ਇਦਾਂ ਦਾ ਕੰਮ ਹੋਇਆ ਪਿਆ ਕਿ ਇਹਨੂੰ ਛੱਡ ਕੇ ਕਿੱਦਾਂ ਆਈਏ, ਇਹਨੇ ਮੁੜਨਾ।
ਮੇਰੀ ਗੱਲ ਸੁਣ, ਤੂੰ ਚੰਗੀ ਤਰ੍ਹਾਂ ਉਹਨੂੰ ਸਮਝਣਾ ਵਾ, ਠੀਕ ਵਾ ਨਾ? ਕੱਲ ਅਸੀਂ ਉਹਨੂੰ ਲੈ ਕੇ ਆਏ ਆ, ਜੇ ਉਹ ਫੇਰ ਚਲ ਗਈ ਨਾ ਉੱਥੇ, ਤੇ ਉਹਨੇ ਆਪਣੇ ਆਪ ਨਹੀਂ ਮੁੜਨਾ, ਉਹਨੂੰ ਫੇਰ ਲਿਆਉਣਾ ਪੈਣਾ ਵਾ। ਤੇ ਅਸੀਂ ਚੰਗੇ ਲੱਗਦੇ ਰੋਜ਼ ਰੋਜ਼ ਜਾ ਕੇ ਤਰਲੇ ਕਰਦੇ? ਤੇ ਅਸੀਂ ਨਹੀਂ ਇਹ ਹੁਣ ਕੰਮ ਕਰਨਾ। ਜਿੱਦਾਂ ਹੋ ਸਕਦਾ ਉਹਨੂੰ ਰੋਕ ਕੇ ਰੱਖ, ਕੋਈ ਜ਼ਰੂਰੀ ਨਹੀਂ ਇਹਦਾ ਜਾਣਾ ਉੱਥੇ।
ਨਹੀਂ ਮੰਮੀ, ਮੈਂ ਨਾਂਹ ਤੇ ਦਿੱਤੀ ਆ ਕਰ, ਇਸੇ ਕਰਕੇ ਬੁੜਬੁੜ ਕਰਦੀ ਲੰਘ ਗਈ।
ਅੱਛਾ।
ਠੀਕ ਹੈ ਨਾ, ਕਹਿੰਦੀ ਮੈਂ ਤੇਰੀ ਭੈਣ ਕੋਲ ਨਹੀਂ ਜਾਣਾ।
ਚੱਲ ਕੋਈ ਗੱਲ ਨਹੀਂ, ਉਹ ਤੇ ਬਾਅਦ ਦੀਆਂ ਗੱਲਾਂ ਨਾ, ਫਿਰ ਵੇਖਾਂਗੇ ਨਹੀਂ ਜਾਣਾ ਕਿ ਜਾਣਾ ਵਾ। ਕੋਈ ਗੱਲ ਨਹੀਂ, ਤੂੰ ਰੋਕ ਦੇ ਬਸ, ਉਹਨੂੰ ਜਾਣ ਨਾ ਦੇ। ਜੇ ਚਲ ਗਈ ਤੇ ਮੁੜ ਕੇ ਨਾ ਵਾਪਸ ਨਹੀਂ ਆਉਣਾ। ਮੇਰੇ ਕੋਲ ਨਹੀਂ ਬਾਰ-ਬਾਰ ਜਾ ਕੇ ਤਰਲੇ ਦਿੱਤੇ ਜਾਂਦੇ ਬਸ।
ਠੀਕ ਆ।
ਹਾਂ, ਤੈਨੂੰ ਭੁੱਖ ਲੱਗੀ ਆ?
ਆ ਭੁੱਖ ਤੇ ਮੰਮੀ ਲੱਗੀ ਆ ਮੈਨੂੰ।
ਚੱਲ ਏਦਾਂ ਕਰ, ਤੂੰ ਬਹਿ ਇੱਥੇ ਤੇ ਮੈਂ ਤੇਰੇ ਲਈ ਰੋਟੀ ਲੈ ਕੇ ਆਉਣੀ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਬੈਠੋ, ਤੁਸੀਂ ਕਰੋ ਰੈਸਟ।
ਲੈ, ਗੱਲ ਕਿਉਂ ਨਹੀਂ ਆ?
ਠੀਕ ਆ।
ਭੁੱਖਾ ਵਾ ਤੂੰ ਤੇ ਤੈਨੂੰ ਮੈਂ ਰੋਟੀ ਲੈ ਕੇ ਪੱਕੀ ਆ।
ਉਹ ਕੋਈ ਗੱਲ ਨਹੀਂ ਮੰਮੀ, ਮੈਂ ਆਪੇ ਤੱਤੀ ਕਰਕੇ ਖਾ ਲੈਣੀ ਆ, ਕੋਈ ਗੱਲ ਨਹੀਂ। ਤੁਸੀਂ ਬੈਠੋ, ਲੰਮੇ ਪਾਓ ਨਾਲੇ।
ਵਿਚਾਰਾ ਦੱਸ ਹੈ, ਇਹਦਾ ਫਰਜ਼ ਨਹੀਂ ਬਣਦਾ ਵੀ ਜਦੋਂ ਰੋਟੀ ਮੰਗੀ ਆ, ਬੁਰਕੀ ਤੂੰ ਰੋਟੀ ਦੇ ਦੇ ਉਹਨੂੰ। ਵਿਚਾਰਾ ਸਵੇਰ ਦਾ ਧੱਕੇ ਖਾਂਦਾ ਫਿਰਨ ਡਿਆ ਵਾ, ਭੁੱਖੇ ਢਿੱਡ ਤੁਰਿਆ ਫਿਰਦਾ ਵਾ। ਪਤਾ ਨਹੀਂ ਕਿੱਦਾਂ ਦੀ ਆ, ਕਦੋਂ ਅਕਲ ਆਉਣੀ ਇਹਨੂੰ। ਮੈਨੂੰ ਤੇ ਇਹਦੀ ਟੈਨਸ਼ਨ ਹੀ ਲੈ ਬਹਿਣਾ ਲੱਗਦਾ ਮੈਨੂੰ।
ਪਤਾ ਨਹੀਂ ਵੀ ਕਿੱਥੇ ਚਲ ਗਏ ਨੇ। ਮੈਂ ਸਾਰੀ ਤਿਆਰੀ ਕਰ ਲਈ ਆ। ਆਉਂਦੇ ਤੇ ਮੈਨੂੰ ਦੱਸ ਦੇ ਤੇ ਮੈਂ ਆਪ ਵੀ ਤਿਆਰ ਹੋ ਜਾਂਦੀ। ਕੁਛ ਨਹੀਂ ਹਾਲ, ਜਿੱਥੇ ਚਲ ਜਾਣਾ ਬਸ ਉੱਥੇ ਹੀ ਗੱਲੀਂ ਪੈ ਜਾਣਾ ਵਾ।
ਉਹ ਕੀ ਬੁੜਬੁੜ ਕਰੀ ਜਾਣ ਡਈ ਆ?
ਕਿੱਥੇ ਚਲ ਜਾਂਦੇ ਹੁੰਦੇ, ਤੁਹਾਨੂੰ ਪਤਾ ਤਾਂ ਹੈਗਾ, ਅਗਲਿਆਂ ਦੇ ਘਰ ਜਾਣਾ, ਅਗਲੇ ਉਡੀਕਦੇ ਹੋਣੇ। ਜਿੱਥੇ ਜਾਣਾ ਉੱਥੇ ਗੱਲੀਂ ਪੈ ਜਾਣਾ।
ਨਹੀਂ, ਆ ਕੱਪੜੇ ਲੀੜੇ ਕਰ ਲਏ ਤਿਆਰ?
ਸਾਰੇ ਤਿਆਰ ਕਰਕੇ ਪਾ ਲਏ ਨੇ।
ਵਿਖਾ ਲਾ ਕੱਢ ਕੇ ਭਲਾ।
ਵਿਖਾਲਣੇ ਕੀ ਆ, ਮੈਂ ਕਿਹਾ ਹੁਣ ਉੱਥੇ ਵੀ ਜਾਣਾ, ਲੇਟ ਹੀ ਨਾ ਹੋ ਜਾਈਏ। ਆਹ ਇੱਕ ਉੱਤੇ ਤੇ ਪੱਗ ਵਾ ਤੇ ਬਾਕੀ ਆ ਸਾਰਿਆਂ ਨੇ ਲਾ ਲਏ ਕੱਪੜੇ, ਨਾਨੀ ਦਾ ਵੀ ਸੂਟ ਲਾ ਲਿਆ ਮੈਂ ਨਾਲ ਹੀ।
ਚੱਲ ਰਹਿਣ ਦੇ ਫਿਰ, ਹੁਣ ਟਾਈਮ ਭੱਜਣਾ ਵਾ। ਏਦਾਂ ਕਰੀਏ, ਹੋਈਏ ਫਿਰ ਤਿਆਰ।
ਚਲੋ ਫਿਰ ਮੈਂ ਵੀ ਕੱਪੜੇ ਕਰ ਦੋ, ਕਰ ਦੋ, ਤੇ ਸਾਈਡ ਤੇ ਰੱਖ ਦੋ।
ਜਾ ਹੋ ਤਿਆਰ ਹੈਂ। ਤੇ ਮੈਂ ਵੀ ਪਾ ਲਾਂ ਕੱਪੜੇ।
ਤੇ ਨਾਲ ਕੁੜੀ ਨੂੰ ਪੈਸੇ ਦੇ ਆਵਾਂਗੇ।
ਆਹੋ, ਚੱਲ ਏਦਾਂ ਕਰ ਲਾਂਗੇ, ਉਹਨੂੰ ਪੁੱਛ ਲਾਂਗੇ ਵੀ ਕਿੰਨੇ ਪੈਸੇ ਦੇਈਏ।
ਆਹ ਚਲੋ।
ਹੋਰ ਤੇ ਨਹੀਂ ਆਪਾਂ ਕਰਨਾ ਕੋਈ ਨਿੱਕਾ ਮੋਟਾ? ਮੇਰੀ ਗੱਲ ਸੁਣ ਲਾ, ਫੇਰ ਨਾ ਉੱਥੇ ਜਾ ਕੇ ਮੁੜ ਕੇ ਕੋਈ ਵਾਧਾ ਘਾਟਾ ਹੋ ਜਾਵੇ, ਅਗਲੇ ਕਹਿਣ ਆਹ ਨਹੀਂ ਆਂਦਾ।
ਨਹੀਂ, ਇੱਕ ਨਾਨੀ ਦਾ ਸੂਟ ਲਿਆ ਵਾ, ਇੱਕ ਸੱਸ ਦਾ, ਪ੍ਰਾਹੁਣੇ ਦਾ, ਸਹੁਰੇ ਦੀ ਮੈਂ ਪੱਗ ਹੀ ਲਾਈ ਆ, ਨਾਲ ਨਨਾਣ ਦਾ ਵੀ ਲਾ ਲਿਆ ਤੇ ਦੋ ਮੈਂ ਕੁੜੀ ਆਪਣੀ ਦੇ ਲਾ ਲਏ ਨੇ।
ਚੱਲ ਠੀਕ ਹੈ, ਨਾਲੇ ਉਹਨਾਂ ਨੂੰ ਪਤਾ ਹੀ ਆ ਵੀ ਵਿਚਾਰੇ ਮਾੜੇ ਮਾਤੜ ਨੇ ਉੱਥੇ, ਇੱਥੇ ਕਿਹੜੀਆਂ ਸਾਡੀਆਂ ਗੱਡੀਆਂ ਚੱਲਣ ਡਈਆਂ।
ਆਹ। ਨਾ ਵਾਂਦੀ, ਉਹਨਾਂ ਨੂੰ ਨਹੀਂ ਭੁੱਖ ਹੈਗੀ।
ਚੱਲ ਠੀਕ ਹੈ ਫਿਰ।
ਰੱਜੇ ਪੁੱਜੇ ਹੈਗੇ ਨੇ ਉਹ।
ਚੱਲ ਹੋ ਹੋ, ਤਿਆਰ ਹੋ। ਜਸਵਿੰਦਰ।
ਹਾਂਜੀ।
ਹੋ ਗਿਆ ਤਿਆਰ?
ਬਸ ਆ ਦੋ ਕੁ ਭਾਂਡੇ ਸੀ, ਮੈਂ ਚੱਲ ਟੰਗ ਦੇਵਾਂ ਇੱਥੇ।
ਉਹ ਮੇਰੀ ਗੱਲ ਸੁਣਨ ਵਾਲੇ।
ਹਾਂਜੀ।
ਮੈਂ ਨਾ ਸਾਰਾ ਵੇ ਤਿਆਰੀ ਬੇਰੀ ਕਰ ਲਈ ਆਪਣੀ। ਮੈਂ ਅੱਜ ਮੇਰ ਦਾ ਮੋਟਰਸਾਈਕਲ ਲੈ ਆਵਾਂ ਔਰ ਆਵੇ ਮੋਟਰਸਾਈਕਲ ਨਵਾਂ, ਤੇ ਉਹਨੂੰ ਮੈਂ ਕਿਹਾ ਸੀ, ਕਹਿੰਦਾ ਸੀ ਲੈ ਜਾਓ। ਮੈਂ ਕਿਹਾ ਆਪਣੇ ਵਾਲਾ ਕਿਤੇ ਉਹ ਨਾ ਇਹ ਪੁਰਾਣਾ ਹੈਗਾ, ਰਾਹ 'ਚ ਹੀ ਰਹਿ ਜਾਈਏ।
ਇੰਨੀ ਗੱਲ ਉਹਨੂੰ ਦੱਸ ਦੇ ਵੀ ਗਿਆਨ ਦੀ ਘੜੀ ਵੱਧ ਘੱਟ ਵੀ ਲੱਗ ਸਕਦੀ ਹੈ ਨਾ, ਮਗਰ ਫੋਨ ਕਰਦੇ ਰਹਿਣ।
ਉਹ ਅਸੀਂ ਸ਼ਾਮਾਂ ਨੂੰ ਆ ਜਾਣਾ ਵਾਪਸ, ਅਸੀਂ ਕਿਹੜਾ ਰਹਿਣਾ ਵਾ।
ਚਲ ਜਾਓ ਫਿਰ, ਲੈ ਆਓ।
ਹੈਂ, ਮੈਂ ਆ ਗਿਆ ਲਿਆ ਕੇ, ਤੇ ਤੂੰ ਜੇ ਕੋਈ ਕੰਮ ਕਰਨ ਵਾਲਾ ਕਰ ਲਾ।
ਲੈ ਆਓ, ਲੈ ਆਓ, ਮੈਂ ਥੋੜਾ ਜਿਹਾ ਨਹੀਂ ਮੈਂ ਕਰ ਛੱਡਾਂਗਾ।
ਓਏ ਆ ਜਾ, ਆ ਜਾ।
ਆ ਤੂੰ ਸਮਾਨ ਰੱਖੋ ਇੱਥੇ ਅੱਗੇ, ਮੈਂ ਜਿੰਦਰੇ ਮਾਰਦਾ ਮਾੜੀ।
ਮਾਰ ਦੇ, ਮਾਰ ਦੇ। ਆ ਜਾ, ਦੋ ਦੋ ਹੁਣ ਨਿਕਲ ਚੱਲੀਏ। ਚੱਲੀਏ। ਚੱਲ ਜਾ।
ਲੱਗਦਾ ਆ ਹੀ ਗਏ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਸਾਰੇ?
ਹਾਂਜੀ, ਵਧੀਆ ਵਧੀਆ। ਹੋਰ ਨਹੀਂ ਕੋਈ ਆਇਆ ਭਾਜੀ?
ਬਾ ਹੋਰ ਕਿੰਨੇ ਆਉਣਾ ਹੈ ਭੈਣ ਜੀ, ਫਿਰ ਅਸੀਂ ਦੋਵੇਂ ਆ ਗਏ ਆਪੇ ਹੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਮੈਂ ਤਾਂ ਸੋਚਿਆ ਸੀ ਸ਼ਾਇਦ ਹੋਰ ਕਿਸੇ ਨੇ ਆਉਣਾ ਵਾ ਤੇ ਕੋਈ ਵੀ ਨਹੀਂ ਆਇਆ ਤੁਹਾਡੇ ਨਾਲ।
ਨਹੀਂ, ਹੋਰ ਫਿਰ ਕੋਈ ਨਹੀਂ ਆਉਣ ਡਿਆ, ਅਸੀਂ ਦੋਵੇਂ ਹੀ ਆ।
ਅੱਛਾ।
ਤੁਹਾਨੂੰ ਪਤਾ ਹੋਰ ਕਿਹੜਾ ਹੈਗਾ ਘਰ 'ਚ ਕੋਈ? ਫਿਰ ਰਿਸ਼ਤੇਦਾਰ ਨੂੰ ਅਸੀਂ ਕਿਸੇ ਨੂੰ ਕਿਹਾ ਨਹੀਂ, ਤੁਹਾਨੂੰ ਪਤਾ ਕਣਕਾਂ ਕੁਣਕਾਂ ਦਾ ਟਾਈਮ ਸੀ, ਤੇ ਫਿਰ ਹੁਣ ਨਾਲ ਕੋਈ ਤੁਰਿਆ ਨਹੀਂ ਆਇਆ ਵੇਲੇ, ਕੋਈ ਤੂੜੀ ਸਾਂਭਣ ਡਿਆ, ਕੋਈ ਦਾਣੇ, ਤੇ ਫਿਰ ਇਹਨੂੰ ਮੈਂ ਕਿਹਾ ਚੱਲ ਆਪਾਂ ਹੋ ਆਉਂਦੇ ਆ।
ਅੱਛਾ। ਚਲੋ ਠੀਕ ਆ। ਚਲੋ ਅੰਦਰ ਤੁਸੀਂ, ਮੈਂ ਗੇਟ ਬੰਦ ਕਰਕੇ ਆਈ। ਹਾਏ ਹਾਏ, ਵੇਖਾਂ ਕਿ ਸੱਚੀ ਮੁੱਚੀ ਕੁਛ ਨਹੀਂ ਆਇਆ।
ਦੂਰ ਦੂਰ ਤੱਕ ਕੁਛ ਨਹੀਂ ਲੱਭਣ ਡਿਆ। ਮੈਨੂੰ ਤੇ ਲੱਗਦਾ ਵਾ ਹੱਥ ਲਮਕਾ ਕੇ ਹੀ ਆ ਗਏ ਆ, ਪਰ ਇਦਾਂ ਹੋਣੀ ਨਹੀਂ ਚਾਹੀਦੀ। ਹਾਏ ਹਾਏ, ਵੇਖਾਂ ਜਾ ਕੇ ਮੋਟਰਸਾਈਕਲ ਕਿਹੜਾ ਵਾ। ਮੋਟਰਸਾਈਕਲ ਵੇਖ ਕੀ ਹਾਲਤ ਕੀਤੀ ਹੈ ਨਖੱਤਿਓ। ਜੇ ਗੱਡੀ ਨਹੀਂ ਲੈ ਕੇ ਆਏ, ਬੁਲਟ ਮੋਟਰਸਾਈਕਲ ਨਹੀਂ ਲੈ ਕੇ ਆਏ, ਆਹ ਲੈ ਆਏ ਨਿੱਕਾ ਜਿਹਾ ਮੋਟਰਸਾਈਕਲ। ਤੇ ਨਖੱਤਿਓ ਚੱਜ ਨਾਲ ਧੋ ਹੀ ਲਓ ਹੈ। ਹਰ ਕੈਂ ਦੀ ਆਏ ਆ ਟੋਇਆਂ ਥਾਣੀ, ਸਾਰੇ ਮੋਟਰਸਾਈਕਲ ਦਾ ਬੇੜਾ ਹੀ ਗਰਕ ਕਰ ਲਿਆ ਆ। ਉਦਾਂ ਇੱਕ ਗੱਲ ਵਾ, ਪੂਰੀ ਬੇਇੱਜ਼ਤੀ ਕਰਾਤੀ ਇਹਨਾਂ ਨੇ ਮੇਰੀ। ਐਡਾ ਆਲੀਸ਼ਾਨ ਮੇਰਾ ਘਰ ਹੈ, ਕਿਸੇ ਚੀਜ਼ ਦੀ ਕਮੀ ਨਾ, ਕੱਲਾ ਕੱਲਾ ਮੇਰਾ ਪੁੱਤ ਤੇ ਝੁੰਗੇ 'ਚ ਇੱਕ ਮੋਟਰਸਾਈਕਲ ਜੀ ਚੁੱਕੀ ਆਏ ਆ। ਹੈਂ, ਚੱਲ ਕੀ ਪਤਾ ਵਾ ਜੀਵਨ ਚੈੱਕ ਹੀ ਲਿਆਏ ਹੁਣ। ਚਲੋ ਜੇ ਚੈੱਕ ਮਿਲ ਜੇ ਤੇ ਗੱਡੀ ਤੇ ਆਪਾਂ ਆਪ ਕਢਾ ਲਾਂਗੇ, ਇਹ ਕਿਹੜੀ ਗੱਲ ਆ। ਚੱਲ ਵੇਖਾਂ ਜਾ ਕੇ।
ਵਧੀਆ ਭਾਜੀ, ਟਾਈਮ ਪਾਸ ਹੋਣ ਡਿਆ ਵਾ। ਹੋਰ ਕੰਮ ਕੁਮ ਸਾਂਭੀ ਲਈ ਆਪਣੀ?
ਹਾਂਜੀ, ਬੜੇ ਦਿਨ ਦਾ ਕੰਮ ਨਿਬੇੜਤਾ।
ਚਲੋ ਵਧੀਆ ਹੋ ਗਿਆ।
ਹੁਣ ਤੇ ਬਸ ਤੂੜੀ ਤੰਦਾ ਸਾਂਭਿਆ ਗਿਆ ਵਾ।
ਨਾ ਇਹਨਾਂ ਦੀ ਕਰਤੂਤ ਠੰਡੇ ਪੀਣ ਵਾਲੀ ਆ, ਬੜੀ ਕਰਤੂਤ ਕਰਕੇ ਆਏ ਆ। ਠੰਡਾ ਤੇ ਮੈਂ ਲੁਕਾਉਣੀ ਆ ਨਾ। ਚੱਲ ਜਿੱਦਾਂ ਦੀ ਕਰਤੂਤ ਦੇ ਮਾਲਕ ਵਾ ਨਾ, ਉਦਾਂ ਦਾ ਹੀ ਪਾਣੀ ਮਾਰੂ ਮੂੰਹ ਤੇ ਇਹਨਾਂ ਦੇ ਮੈਂ।
ਮੰਮੀ, ਤੁਸੀਂ ਬੈਠੋ ਤੇ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਲੈ ਆ ਪੁੱਤ।
ਮੰਮੀ, ਤੁਸੀਂ ਪਾਣੀ ਪਾਈ ਜਾਂਦੇ ਹੋ, ਮੈਂ ਤਾਂ ਪਿੰਦਰ ਨੂੰ ਕਿਹਾ ਵੀ ਕੋਲਡ ਡਰਿੰਕ ਲੈ ਆਇਓ ਤੇ ਉਹ ਲੈ ਆਏ ਹੋਣੇ, ਉਹ ਦੇ ਦਿੰਦੇ ਆ।
ਨਹੀਂ, ਉਹਨੂੰ ਚੇਤਾ ਭੁੱਲ ਗਿਆ ਹੋਣਾ ਵਾ। ਕੋਈ ਗੱਲ ਨਹੀਂ, ਆ ਪਾਣੀ ਫੜਾਇਆ।
ਮੰਮੀ, ਲਿਆਂਦੀ ਹੋਣੀ ਉਹਨਾਂ ਨੇ, ਇੱਕ ਵਾਰੀ ਵੇਖਣੀ ਤੇ ਸਹੀ ਸੀ।
ਲਿਆਂਦੀ ਹੁੰਦੀ ਤੇ ਘਰ 'ਚ ਹੀ ਹੋਣੀ ਸੀਗੀ। ਉਹਨੂੰ ਕਿਹੜਾ ਸਮਾਨ ਖਾ ਲਿਆ ਕਿ ਜ਼ਮੀਨ ਨਿਕਲ ਗਈ ਆ। ਚੁੱਕ ਕੇ ਨਾ ਪਾਣੀ ਪਿਆਲ ਕੇ ਆ।
ਚਲੋ ਕੋਈ ਨਹੀਂ, ਫੜਾ।
ਸਵਾਲ ਜਵਾਬ ਬੜੇ ਕਰਦੀ ਏ ਕਿਤੇ। ਮੰਮੀ ਜੀ, ਕੋਲਡ ਡਰਿੰਕ ਲਿਆਂਦੀ ਸੀਗੀ, ਪਿੰਦਰ ਨੂੰ ਮੈਂ ਕਿਹਾ ਸੀ ਨਾ। ਹੁਣ ਤੇਰੀਆਂ ਚੱਲਣੀਆਂ ਇੱਥੇ? ਇੱਥੇ ਉਹੀ ਚੱਲਣਾ ਵਾ ਜੋ ਜੀਵਨ ਚਾਹੂਗੀ, ਨਾ ਕਿ ਤੂੰ, ਠੀਕ ਆ ਨਾ? ਜਿੱਦਾਂ ਦਾ ਕੰਮ ਕਰਕੇ ਆਏ ਆ ਨਾ, ਇਹ ਤੇ ਪਾਣੀ ਪੀਣ ਵਾਲੇ ਵੀ ਨਹੀਂਗੇ। ਅਜੇ ਤੇ ਮੈਂ ਵੇਖਣਾ ਵਾ, ਜੇ ਤੇ ਕੁਛ ਦੇ ਕੇ ਜਾਣਗੇ ਤੇ ਰੋਟੀ ਪਾਣੀ ਖਵਾ ਲੂੰਗੀ। ਮੈਂ ਤੇ ਬੁਰੇ ਪਾਪਾ ਨੂੰ ਉਂਤਰਾ ਹਲਵਾਈ ਡਾਹ ਬੈਠੀ, ਉਹਨੇ ਵੀ ਅੰਤਰੇ ਨੇ ਆਪਣੇ ਪੈਸੇ ਮੰਗਣ ਡੈ ਪੈਣਾ ਘੜੀ ਕੁ ਨੂੰ, ਤੇ ਇਹ ਨਖੱਤੇ ਕੀ ਲੈ ਕੇ ਆਏ ਆ। ਚੱਲ ਕੋਈ ਨਹੀਂ, ਸਾਰੇ ਕੰਮ ਵੇਖ ਕੇ ਹੀ ਕਰੂੰਗੀ। ਏਡੀ ਮੈਂ ਹੈ ਨਹੀਂ ਕਿ ਜਿਹੜੀ ਤੁਹਾਡੇ ਅਗਾੜੀ ਪਰੋਸ ਪਰੋਸ ਰੱਖ ਦੂੰਗੀ ਚੀਜ਼ਾਂ।
ਪਿੰਦਰ ਕਿੱਥੇ ਆ ਭਾਜੀ? ਉਹ ਨਹੀਂ ਦਿਖਣ ਡਿਆ ਕਿਤੇ।
ਇੱਥੇ ਹੋਣਾ ਕਿਤੇ।
ਲੈ ਲਓ ਮੰਮੀ ਪਾਣੀ।
ਆ ਹੀ ਗਿਆ ਲੱਗਦਾ। ਉਹ ਪਿੰਦਰ।
ਆਹ ਲਓ, ਪੀ ਲਓ ਪਾਣੀ।
ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਪੁੱਛਣ ਡਏ ਹਾਂ ਤੇਰੇ ਡੈਡੀ ਨੂੰ।
ਮੈਂ ਇੱਥੇ ਹੀ ਹਾਂ।
ਹੋਰ ਠੀਕ ਠਾਕ ਆ ਸਿਹਤ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਸਭ?
ਬਸ ਵਧੀਆ, ਟਾਈਮ ਪਾਸ ਹੋਣ ਡਿਆ ਵਾ।
ਚਲੋ ਵਧੀਆ ਹੀ ਹੈ ਤੇ।
ਇਹ ਫਿਰ ਆਂਦੀ ਸੀ ਵੀ ਚੱਲ ਅਸੀਂ ਹੋ ਕੇ ਆਈਏ ਹੁਣ, ਉਹ ਤਾਂ ਅਜੇ ਆਉਣ ਨਹੀਂ ਗੇ ਡਏ।
ਠੀਕ।
ਤੇ ਇਹਦਾ ਜੀ ਨਹੀਂ ਲੱਗਦਾ ਕੁੜੀ ਤੋਂ ਬਗੈਰ।
ਚਲੋ ਚੰਗਾ ਕੀਤਾ ਜੀ ਤੇ। ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ।
ਤੇ ਅਸੀਂ ਕਿਹਾ ਵੀ ਅਸੀਂ ਜਾਵਾਂਗੇ ਤੇ ਫੇਰ ਹੀ ਉਹਨਾਂ ਨੇ ਆਉਣਾ ਵਾ।
ਆਹ ਕੋਈ ਨਹੀਂ, ਉੱਦਾਂ ਮੈਂ ਡਿਆ ਸੀ ਇੱਕ ਦਿਨ ਕਹਿਣ ਤੇ ਮੈਂ ਕਿਹਾ ਜੇ ਜੀ ਕਰਦਾ ਤਾਂ ਹੋ ਆਉਂਦੇ ਆ, ਕਹਿੰਦੀ ਕੋਈ ਗੱਲ ਨਹੀਂ, ਜਿੱਦਾਂ ਜਾਣਾ ਹੋਏਗਾ ਮੈਂ ਦੱਸਾਂਗੀ।
ਚਲ ਕੋਈ ਨਹੀਂ, ਹੁਣ ਤੁਸੀਂ ਭੈਣ ਜੀ ਨੂੰ ਤੇ ਭਾਜੀ ਨੂੰ ਵੀ ਨਾਲ ਲੈ ਕੇ ਆਇਓ।
ਆਹੋ, ਨਹੀਂ ਨਹੀਂ, ਆਵਾਂਗੇ ਸਾਰੇ ਜਾਣੇ, ਆਉਣਾ ਕਿਉਂ ਨਹੀਂ।
ਸਾਰੇ ਆਏ।
ਮੰਮੀ, ਚਾਹ ਲਿਆਵਾਂ ਹੋਰ?
ਨਾ।
ਨਹੀਂ ਪੁੱਤ ਨਹੀਂ, ਚਾਹ ਨਹੀਂ, ਹੋਰ ਚਾਹੀਦੀ ਬੜੀ ਆ।
ਤੇ ਚੱਲ ਆਓ ਭਾਂਡੇ ਚੁੱਕੋ।
ਜਾਣਾ ਬਾਹਰ ਨੂੰ, ਘੁੰਮ ਫਿਰ ਆਈਏ ਮਾੜਾ ਜਿਹਾ।
ਚਲੋ ਮਾਰੋ ਨੇ ਗੇੜਾ।
ਆ ਜਾਓ।
ਚਲੋ।
ਨਾ ਪੁੱਤ।
ਹਾਂਜੀ ਮੰਮੀ।
ਮੈਂ ਕਿਹਾ ਇਹ ਬੰਬੀ ਨੂੰ ਗਏ ਤੇ ਮੈਂ ਕੱਪੜੇ ਵਿਖਾਲ ਦਿੰਦੀ ਤੁਹਾਨੂੰ।
ਮੰਮੀ, ਤੁਸੀਂ ਐਵੇਂ ਲੈ ਕੇ ਆਏ ਹੋ, ਇੰਨੀ ਖੇਚਲ ਕਰਨ ਦੀ ਕੀ ਲੋੜ ਹੈਗੀ ਸੀ? ਉੱਥੇ ਕਿਹੜਾ ਹੋਰ ਕੋਈ ਕਮਾਉਣ ਵਾਲਾ ਹੈਗਾ ਵਾ? ਤੁਹਾਡੇ ਤਾਂ ਅੱਗੇ ਬੜਾ ਹੱਥ ਤੰਗ ਆ।
ਚੱਲ ਕੋਈ ਨਹੀਂ ਪੁੱਤ, ਜਿਹੜਾ ਸਾਡਾ ਫਰਜ਼ ਬਣਦਾ ਨਾ ਉਹ ਤੁਹਾਨੂੰ ਕਰਨਾ ਹੀ ਪੈਣਾ ਵਾ। ਤੇ ਹਾਂ ਛੱਡ ਕੇ ਤੇ ਆ ਨਾਲੇ ਆਪਣੀ ਸੱਸ ਨੂੰ ਲੈ ਆਵੀਂ।
ਕੋਈ ਨਹੀਂ ਮੰਮੀ, ਮੈਂ ਬੁਲਾ ਲੈਂਦੀ।
ਕਿਤੇ ਨੀ ਮੁਰਮੁਰੇ ਪਏ ਇਹਨੂੰ, ਐਵੇਂ ਝੂਠ ਬੋਲਦੀ ਓ। ਆਹੋ, ਨਾਟਕੀ ਉਹ ਨਾਟਕ। ਹਾਂ, ਇਹ ਸਾਰੀ ਸਾਜ਼ਿਸ਼ ਹੈ ਦੋਵਾਂ ਮਾਂ ਪੁੱਤਾਂ ਦੀ। ਇਹਨਾਂ ਦਾ ਇਰਾਦਾ ਹੋਣਾ ਵਾ ਇਦਾਂ ਕਰਾਂਗੇ ਤੇ ਘਰੋਂ ਨਾ ਬਾਹਰ ਜਾਊਗੀ, ਠੀਕ ਆ ਨਾ? ਮੈਨੂੰ ਤੇ ਅੱਗ ਲੱਗ ਲੱਗ ਜਾਣ ਡਈ ਆ।
ਮੰਮੀ।
ਚੱਲ ਮੈਂ ਬਾਅਦ ਚ ਕਰਦੀ ਹਾਂ। ਹਾਂ ਦੱਸ।
ਮੰਮੀ ਹੋਣਾਂ ਨੇ ਕੱਪੜੇ ਲੈਂਦੇ, ਕਹਿੰਦੇ ਆਜੋ ਵੇਖ ਲਓ।
ਚੱਲ ਮੈਂ ਆਉਂਦੀ ਹਾਂ। ਮੰਮੀ ਹੁਣਾਂ ਨੇ ਕੱਪੜੇ ਆਂਦੇ, ਲੈ ਆਂਦੀਆਂ ਟੱਲੀਆਂ ਹੈ। ਅੱਗ ਲਾਉਣੀ ਆ ਮੈਂ ਟੱਲੀਆਂ ਨੂੰ, ਵਿਖਾ ਲੈਣੇ ਆ, ਕਿੱਡਾ ਵਿਖਾਲਾ ਪਾਉਣਾ ਵਾ। ਸ਼ਰਮ ਤੇ ਨਹੀਂ ਆਉਂਦੀ, ਚਾਰ ਕੱਪੜੇ ਲਿਆ ਕੇ ਤੇ ਹੁਣ ਵਿਖਾਲਾ ਪਾਉਣ ਲੱਗੀਆਂ ਵਾਂ।
ਆਉਣ ਲੱਗੇ ਮੰਮੀ ਹੁਣੀ।
ਨਾ ਪੁੱਤ।
ਹਾਂਜੀ।
ਆਹ ਦੋ ਤੇਰੇ ਨੇ।
ਨਵ, ਜਾ ਆਪਣੀ ਨਾਨੀ ਨੂੰ ਸੱਦ ਕੇ ਲਿਆ।
ਹਾਂਜੀ ਮੰਮੀ।
ਭੈਣ ਜੀ, ਆਹ ਨਵ ਦੇ ਜੇ ਦੋ ਸੂਟ ਤੇ ਆਹ ਪਿੰਦਰ ਦਾ, ਆਹ ਤੁਹਾਡਾ ਜੀ।
ਭੈਣ ਜੀ ਇੱਕ ਮਿੰਟ, ਮੇਰੀ ਮਾਂ ਨੂੰ ਵੀ ਆ ਲੈਣ ਦਿਓ। ਆ ਜਾਓ ਆ ਜਾਓ।
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ।
ਆਹ ਪੁੱਤ ਫਰੂਟ ਵਾਲਾ ਲਿਫਾਫਾ ਉਧਰ ਆ। ਬੀਜੀ, ਆਹ ਹੈਗੇ ਜੇ ਨਵ ਦੇ ਦੋ ਸੂਟ ਤੇ ਆਹ ਨਾਲ ਪਿੰਦਰ ਦੀ ਪੈਂਟ ਕੋਸ਼ਟ।
ਅੱਛਾ।
ਆਹ ਇਹ ਵਾਲੀ ਭੈਣ ਜੀ ਦੇ ਤੇ ਆਹ ਤੁਹਾਡਾ ਤੇ ਆਹ ਤੁਹਾਡੀ ਪੋਤੀ ਦਾ। ਭੈਣ ਜੀ, ਫਿਰ ਕਿੱਦਾਂ ਦੇ ਲੱਗੇ ਕੱਪੜੇ?
ਲੈ ਦੱਸ, ਇਹਨਾਂ ਦੀ ਕੀ ਲੋੜ ਸੀ? ਕਿਉਂ ਮੰਮੀ? ਹੈ ਇਹੋ ਜਿਹੇ ਤੇ ਸਾਡੀਆਂ ਪੇਟੀਆਂ 'ਚ ਬਥੇਰੇ ਆ।
ਹੁਣ ਐਵੇਂ ਐਵੇਂ ਖੇਚਲ ਕੀਤੀ।
ਵੈਸੇ ਨਾ ਮੈਂ ਸੋਚਣ ਡਈ ਸੀਗੀ ਕਿ ਤੁਸੀਂ ਸ਼ਾਇਦ ਸਮਾਨ ਵਾਲੀ ਗੱਡੀ ਦੇ ਨਾਲ ਹੀ ਆਓਗੇ, ਤੇ ਤੁਸੀਂ ਪਹਿਲਾਂ ਹੀ ਆ ਗਏ।
ਸਮਾਨ ਵਾਲੀ ਗੱਡੀ?
ਨਹੀਂ ਭੈਣ ਜੀ, ਮੈਂ ਤਾਂ ਉਦਾਂ ਹੀ ਕਿਹਾ ਸੀਗਾ। ਨਵ ਪੋਤਾ ਫੜ, ਆ ਸੁੱਟ ਪੇਟੀ ਵਿੱਚ ਸਾਰੇ। ਬਥੇਰੇ ਲਾਗੀ ਲੁਗੀ ਮੰਗਣ ਡਏ ਆ, ਤੁਰ ਜਾਣਗੇ। ਆ ਲੈ ਫੜ, ਲੈ ਜਾ ਸਾਰੇ।
ਕੀ ਗੱਲ ਹੋਈ ਭੈਣ ਜੀ, ਕੱਪੜੇ ਪਸੰਦ ਨਹੀਂ ਆਏ ਤੁਹਾਨੂੰ?
ਉਹ ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਤੇ ਕੋਈ ਗੱਲ ਹੀ ਨੀ ਗੀ। ਪਤਾ ਕੀ ਗੱਲ ਆ, ਹੁਣ ਵਾਧੂ ਕੱਪੜੇ ਸਵਾਏ ਆਪਾਂ ਹੈਂ, ਤੇ ਨਾਲੇ ਕੱਪੜੇ ਜਾਂ ਤੇ ਪੇਟੀ 'ਚ ਰੱਖੀਦੇ ਆ ਤੇ ਜਾਂ ਰੱਖੀਦੇ ਅਲਮਾਰੀਆਂ ਦੇ ਵਿੱਚ, ਕਿਤੇ ਨਾ ਕਿਤੇ ਤੇ ਰੱਖਣੇ ਹੀ। ਇਹੋ ਜਿਹੀ ਨਹੀਂ ਗੱਲ ਕੋਈ।